ਹੈਲੋ ਦੋਸਤੋ, ਤੁਹਾਡਾ ਸਾਡੇ ਚੈਨਲ Jobs Information Hub ਵਿੱਚ ਬਹੁਤ ਸਵਾਗਤ ਹੈ। ਪੰਜਾਬ ਸਰਕਾਰ ਦੁਆਰਾ ਚਲਾਈ ਗਈ ਬੁਢਾਪਾ ਪੈਨਸ਼ਨ ਸਕੀਮ ਲਈ ਕਿਹੜੇ-ਕਿਹੜੇ ਲਾਭਪਾਤਰੀ ਯੋਗ ਹਨ ਅਤੇ ਕਿਹੜੇ-ਕਿਹੜੇ ਫਾਰਮ ਭਰਨੇ ਹਨ ਅਤੇ ਕਿਹੜੇ-ਕਿਹੜੇ ਦਸਤਾਵੇਜ਼ ਇਸ ਸਕੀਮ ਲਈ ਜ਼ਰੂਰੀ ਹਨ, ਅੱਜ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਪੂਰੀ ਜਾਣਕਾਰੀ ਦੇਵਾਂਗੇ। ਪੂਰੀ ਜਾਣਕਾਰੀ ਲੈਣ ਲਈ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ। ਬੁਢਾਪਾ ਪੈਨਸ਼ਨ ਸਕੀਮ ਲਈ 58 ਸਾਲ ਜਾਂ ਇਸ ਤੋਂ ਵੱਧ ਉਮਰ ਦੀਆਂ ਔਰਤਾਂ, 65 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਮਰਦ ਪੈਨਸ਼ਨ ਲਈ ਯੋਗ ਹੋਣਗੇ। ਸਿੰਗਲ ਲਾਭਪਾਤਰੀ ਨੂੰ 2000 ਰੁਪਏ ਪ੍ਰਤੀ ਮਹੀਨਾ ਮਿਲਣ ਯੋਗ ਹੋਵੇਗਾ ਅਤੇ ਜੋੜੇ ਵਿੱਚ ਬਿਨੈਕਾਰਾਂ ਨੂੰ 3000 ਰੁਪਏ ਪ੍ਰਤੀ ਮਹੀਨਾ ਮਿਲਣ ਯੋਗ ਹੋਵੇਗਾ। 3000 ਜਿਸ ਕੋਲ ਵੱਧ ਤੋਂ ਵੱਧ 2 ਏਕੜ ਨਹਿਰੀ ਜਾਂ ਚਾਹੀ ਜਾਂ ਇਸ ਤੋਂ ਵੱਧ ਏਕੜ ਜ਼ਮੀਨ ਹੈ, ਤਾਂ ਉਹਨਾਂ ਨੂੰ 3000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦਿੱਤੀ ਜਾਵੇਗੀ। ਤੁਹਾਨੂੰ ਕੋਈ ਵੀ ਸਰਕਾਰੀ ਫੀਸ ਨਹੀਂ ਦੇਣੀ ਪਵੇਗੀ। ਜਦੋਂ ਤੁਸੀਂ ਆਪਣਾ ਫਾਰਮ ਚੰਗੀ ਤਰ੍ਹਾਂ ਭਰ ਲਿਆ ਅਤੇ ਉਸ ਤੋਂ 32 ਜਾਂ 35 ਦਿਨਾਂ ਬਾਅਦ ਤੁਹਾਨੂੰ ਪੈਨਸ਼ਨ ਮਿਲਣ ਲੱਗ ਜਾਵੇਗੀ। ਇਸ ਐਪਲੀਕੇਸ਼ਨ ਫਾਰਮ ਭਰਨ ਲਈ ਲੋੜੀਂਦੇ ਦਸਤਾਵੇਜ਼ ਇਸ ਤਰ੍ਹਾਂ ਹਨ ਕਿ ਲਾਭਪਾਤਰੀ ਦੀ ਪਛਾਣ ਦਾ ਸਬੂਤ ਜਾਂ ਰਿਹਾਇਸ਼ ਦਾ ਸਬੂਤ ਅਤੇ ਲਾਭਪਾਤਰੀ ਦੀ ਬੈਂਕ ਦੀ ਪਾਸਬੁੱਕ ਦਾ ਪਹਿਲੇ ਪੰਨੇ ਦਾ ਸਬੂਤ, ਇਸ ਤੋਂ ਬਾਅਦ ਉਸ ਦੀ ਜਨਮ ਮਿਤੀ ਦਾ ਸਬੂਤ ਅਤੇ ਸਵੈ ਘੋਸ਼ਣਾ ਪੱਤਰ, ਪੇਂਡੂ ਖੇਤਰ ਪਟਵਾਰੀ ਵੱਲੋਂ ਜ਼ਮੀਨ ਦੀ ਰਿਪੋਰਟ ਅਤੇ ਸ਼ਹਿਰੀ ਖੇਤਰ ਵਿੱਚ MC ਵੱਲੋਂ ਜਾਇਦਾਦ ਦੀ ਪੁਸ਼ਟੀ ਦੀ ਰਿਪੋਰਟ ਸਕੈਨ ਕੀਤੀ ਜਾਵੇਗੀ। ਜਿੰਨੇ ਵੀ ਤੁਹਾਨੂੰ ਦਸਤਾਵੇਜ਼ ਦੱਸੇ ਗਏ ਹਨ, ਇਹ ਅਸਲ ਰੂਪ ਵਿੱਚ ਸਕੈਨ ਕਰਕੇ ਅਪਲੋਡ ਕੀਤੇ ਜਾਣਗੇ ਅਤੇ ਤੁਸੀਂ ਆਪਣੇ ਫਾਰਮ ਨਾਲ ਇਹਨਾਂ ਨੂੰ ਅਟੈਚ ਕਰਨਾ ਹੈ। ਆਓ ਹੁਣ ਆਪਾਂ ਇਸ ਫਾਰਮ ਨੂੰ ਭਰਨਾ ਸਿੱਖਦੇ ਹਾਂ। ਸਭ ਤੋਂ ਪਹਿਲਾਂ ਜਿਹੜੇ ਲਾਭਪਾਤਰੀ ਨੇ ਇਸ ਸਕੀਮ ਦਾ ਫਾਇਦਾ ਲੈਣਾ ਹੈ, ਉਸ ਦਾ ਨਾਮ ਅਤੇ ਉਸ ਦੇ ਪਿਤਾ ਦਾ ਨਾਮ ਅਤੇ ਉਸ ਦੀ ਜਨਮ ਮਿਤੀ, ਉਮਰ ਅਤੇ ਲਿੰਗ ਮਰਦ ਜਾਂ ਔਰਤ, ਸਾਰਾ ਕੁਝ ਭਰ ਦੇਣਾ ਹੈ। ਇਸ ਤੋਂ ਬਾਅਦ ਤੁਸੀਂ ਮੈਰਿਡ ਜਾਂ ਅਨਮੈਰਿਡ ਵਿੱਚ ਟਿਕ ਲਗਾ ਦੇਣਾ ਹੈ। ਜੇਕਰ ਤੁਸੀਂ ਵਿਆਹੇ ਹੋ ਤਾਂ ਇੱਥੇ ਤੁਸੀਂ ਆਪਣੇ ਪਤੀ ਜਾਂ ਪਤਨੀ ਦਾ ਨਾਮ ਲਿਖ ਦੇਣਾ ਹੈ। ਇੱਥੇ ਤੁਸੀਂ ਆਪਣਾ ਮੋਬਾਈਲ ਨੰਬਰ, ਈਮੇਲ ਆਈਡੀ, ਖੇਤਰ, ਤੁਸੀਂ ਪੇਂਡੂ ਖੇਤਰ ਵਿੱਚ ਰਹਿੰਦੇ ਹੋ ਜਾਂ ਸ਼ਹਿਰੀ ਖੇਤਰ, ਜਿਹੜੇ ਖੇਤਰ ਵਿੱਚ ਰਹਿੰਦੇ ਹੋ ਉਸ ਵਿੱਚ ਟਿਕ ਲਗਾ ਦੇਣਾ ਹੈ। ਇੱਥੇ ਆਪਣਾ ਪੱਕਾ ਪਤਾ ਅਤੇ ਪਿੰਨ ਕੋਡ, ਜ਼ਿਲ੍ਹਾ ਅਤੇ ਤਹਿਸੀਲ ਸਾਰਾ ਕੁਝ ਭਰ ਦੇਣਾ ਹੈ। ਇੱਥੇ ਆਪਣੇ ਪਿੰਡ ਦਾ ਨਾਮ ਭਰ ਦੇਣਾ ਹੈ।
ਇਸ ਤੋਂ ਬਾਅਦ ਤੁਸੀਂ ਆਪਣੀ ਐਨੂਅਲ ਇਨਕਮ ਅਤੇ ਉਹਦੇ ਸੋਰਸ ਲਿਖ ਦੇਣੇ ਹਨ ਵੀ ਕਿੱਥੋਂ ਕਿੱਥੋਂ ਤੁਹਾਨੂੰ ਆਮਦਨ ਪ੍ਰਾਪਤ ਹੋ ਰਹੀ ਹੈ। ਇਸ ਤੋਂ ਬਾਅਦ ਤੁਸੀਂ ਆਪਣੀ ਕੈਟਾਗਰੀ 'ਤੇ ਟਿੱਕ ਲਗਾ ਦੇਣਾ ਹੈ। ਜਨਰਲ ਵਾਲੇ ਜਨਰਲ ਵਿੱਚ ਟਿੱਕ ਕਰਨਗੇ, BC category ਵਾਲੇ BC, SC ਵਾਲੇ SC category ਵਿੱਚ ਟਿੱਕ ਕਰਨਗੇ। ਫਾਰਮ ਜਿਸ ਆਫਿਸ ਵਿੱਚ ਕਲੀਅਰ ਹੋਣਾ ਹੈ, ਤੁਸੀਂ ਉਸ ਆਫਿਸ ਦਾ ਇੱਥੇ ਨਾਮ ਪਾ ਦੇਣਾ ਹੈ, ਜਿਵੇਂ ਤਹਿਸੀਲ, ਅਤੇ MC ਦਫ਼ਤਰ ਵਾਲੇ ਆਪਣੇ ਅਰਬਨ ਏਰੀਏ ਦਾ ਨਾਮ ਪਾਉਣਗੇ। ਇਸ ਤੋਂ ਬਾਅਦ ਤੁਸੀਂ ਆਪਣੇ ਬੈਂਕ ਦਾ ਨਾਮ, ਬੈਂਕ ਦਾ IFSC code ਅਤੇ ਬ੍ਰਾਂਚ ਦਾ ਨਾਮ ਅਤੇ ਪਤਾ ਅਤੇ ਆਪਣਾ ਖਾਤਾ ਨੰਬਰ ਪੂਰੇ ਧਿਆਨ ਨਾਲ ਭਰਨਾ ਹੈ। ਅਸੀਂ ਤੁਹਾਨੂੰ ਇੱਕ ਵਾਰੀ ਹੋਰ ਦੱਸ ਰਹੇ ਹਾਂ ਕਿ ਇਸ ਨਾਲ ਤੁਹਾਡੇ ਡਾਕੂਮੈਂਟ, ਤੁਹਾਡੇ ਬੈਂਕ ਦੀ ਪਾਸਬੁੱਕ ਅਤੇ ਤੁਹਾਡੀ ਉਮਰ ਦਾ ਸਬੂਤ, ਜਿਵੇਂ ਵੋਟਰ ਕਾਰਡ ਅਤੇ 10ਵੀਂ ਦਾ ਸਰਟੀਫਿਕੇਟ ਜਾਂ ਆਧਾਰ ਕਾਰਡ, ਡਰਾਈਵਿੰਗ ਲਾਇਸੈਂਸ, ਕੁਝ ਵੀ ਲਗਾ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਐਡਰੈਸ ਪ੍ਰੂਫ ਲਗਾ ਦੇਣਾ ਹੈ ਅਤੇ ਸਵੈ ਘੋਸ਼ਣਾ ਪੱਤਰ ਵੀ ਨਾਲ ਲਗਾਉਣਾ ਹੈ ਅਤੇ ਪੇਂਡੂ ਖੇਤਰਾਂ ਵਾਲੇ ਪਟਵਾਰੀ ਤੋਂ ਆਪਣੀ ਜ਼ਮੀਨ ਦੀ ਰਿਪੋਰਟ ਅਤੇ ਸ਼ਹਿਰੀ ਖੇਤਰ ਵਾਲੇ ਆਪਣੀ ਜਾਇਦਾਦ ਦੀ ਰਿਪੋਰਟ MC ਦਫ਼ਤਰ ਵੱਲੋਂ ਕਰਵਾ ਕੇ ਨਾਲ ਲਗਾਉਣਗੇ। ਇਸ ਤੋਂ ਬਾਅਦ ਤੁਸੀਂ ਇਹ ਘੋਸ਼ਣਾ ਪੱਤਰ ਨਾਲ ਲਗਾਉਣਾ ਹੈ ਅਤੇ ਇੱਥੇ ਆਪਣੇ ਸਿਗਨੇਚਰ ਜਾਂ ਅੰਗੂਠੇ ਦਾ ਨਿਸ਼ਾਨ ਲਗਾਉਣਾ ਹੈ। ਪੈਨਸ਼ਨ ਲਾਭਪਾਤਰੀ ਨੇ ਇੱਥੇ ਆਪਣੀ ਫੋਟੋ ਲਗਾਉਣੀ ਹੈ ਅਤੇ ਉਸ ਨੂੰ ਤਸਦੀਕ ਕਰਨਾ ਹੈ। ਇਸ ਸਵੈ ਘੋਸ਼ਣਾ ਪੱਤਰ ਵਿੱਚ ਤੁਸੀਂ ਆਪਣੇ ਵੇਰਵੇ ਭਰਨੇ ਹਨ, ਜਿਵੇਂ ਵਾਸੀ, ਤਹਿਸੀਲ, ਜ਼ਿਲ੍ਹਾ ਅਤੇ ਆਪਣਾ ਨਾਮ। ਇਸ ਘੋਸ਼ਣਾ ਪੱਤਰ ਦੇ ਬਿਲਕੁਲ ਅਖੀਰ ਵਿੱਚ ਤੁਸੀਂ ਇੱਥੇ ਆਪਣੇ ਸਾਈਨ ਕਰਨੇ ਹਨ। ਇਸ ਤੋਂ ਬਾਅਦ ਤੁਸੀਂ ਰਿਹਾਇਸ਼ ਅਤੇ ਜ਼ਮੀਨ ਸੰਬੰਧੀ ਵੈਰੀਫਿਕੇਸ਼ਨ, ਜਿਹੜੇ ਪੇਂਡੂ ਖੇਤਰਾਂ ਵਿੱਚ ਰਹਿੰਦੇ ਹਨ, ਉਹ ਆਪਣੇ ਪਟਵਾਰ ਸਰਕਲ ਵਿੱਚ ਜਾ ਕੇ ਪਟਵਾਰੀ ਤੋਂ ਤਸਦੀਕ ਕਰਵਾਉਣਗੇ। ਜਿਹੜੇ ਲਾਭਪਾਤਰੀ ਸ਼ਹਿਰੀ ਖੇਤਰਾਂ ਵਿੱਚ ਰਹਿੰਦੇ ਹਨ, ਉਹਨਾਂ ਨੂੰ ਆਪਣੀ ਜਾਇਦਾਦ ਦੀ ਵੈਰੀਫਿਕੇਸ਼ਨ MC ਦਫ਼ਤਰ ਵੱਲੋਂ ਕਰਾਉਣੀ ਹੋਵੇਗੀ ਅਤੇ ਇਸ ਫਾਰਮ ਦੇ ਨਾਲ ਇਹ ਵੈਰੀਫਿਕੇਸ਼ਨ ਤੁਸੀਂ ਲਗਾਉਣੀ ਹੈ। ਇਹ ਫਾਰਮ ਤੁਹਾਨੂੰ ਸੁਵਿਧਾ ਸੈਂਟਰ ਜਾਂ ਤੁਸੀਂ ਇਹ ਫਾਰਮ ਸਾਰਾ ਭਰ ਕੇ ਅਤੇ ਜ਼ਰੂਰੀ ਦਸਤਾਵੇਜ਼ ਇਸ ਨਾਲ ਲਗਾ ਕੇ ਨੇੜੇ ਦੇ ਸੁਵਿਧਾ ਸੈਂਟਰ ਵਿੱਚ ਜਮ੍ਹਾਂ ਕਰਵਾ ਸਕਦੇ ਹੋ। ਉਮੀਦ ਹੈ ਕਿ ਤੁਹਾਨੂੰ ਸਾਰੀ ਜਾਣਕਾਰੀ ਪ੍ਰਾਪਤ ਹੋ ਚੁੱਕੀ ਹੋਵੇਗੀ। ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਧੰਨਵਾਦ।